ਤਿੰਨ ਵਜੇ ਦਾ ਟਾਈਮ ਤੇ ਸਾਡੇ
ਗੈਸਟ ਆਏ ਆ।
ਕਿੱਦਾਂ ਬੜੇ ਲੇਟ ਹੋ ਗਏ ਹੈਂ?
ਠੀਕ ਆ। ਮੈਂ ਪੁੱਤ ਮੈਂ ਠੀਕ ਨਹੀਂ ਸੀਗੀ।
ਠੀਕ ਨਹੀਂ ਕਹਿੰਦੀ ਮੈਂ।
ਅੱਛਾ, ਮੈਂ ਫੋਨ ਕਰਨ ਡਈ ਆ।
ਆਵਾਜ਼ ਵੀ ਬਹੁਤ
ਕਿੱਦਾਂ ਵਾ?
ਮੈਂ ਠੀਕ ਨਹੀਂ
ਕਰਾਉਣੀ ਆ।
ਹਾਂਜੀ, ਠੀਕ
ਸੀ ਆਪ।
ਹੈ ਹੋਰ ਠੀਕ ਨਹੀਂ।
ਅੱਛਾ ਅੱਛਾ, ਠੀਕ ਹੈ ਠੀਕ ਆ, ਆ ਜਾਓ।
ਬੁਰਾ ਹਾਲ ਹੋ ਗਿਆ ਮੇਰਾ ਤਾਂ।
ਇੱਕ ਢਿੱਲੀ ਹੋਈ ਉਹੀ।
ਅੱਛਾ, ਦੱਸ ਦਿੰਦੇ ਸਾਨੂੰ ਫਿਰ, ਫੋਨ ਵੀ ਚੱਕਣ ਡੇ।
ਮੈਂ ਮੇਰਾ ਹੋ ਗਿਆ ਮੈਨੂੰ।
ਅੱਛਾ, ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Sukh Vlogs Boparai channel ਤੁਹਾਡਾ ਸਵਾਗਤ ਹੈ। YouTube family ਕਿੱਦਾਂ, ਸਾਰੇ ਠੀਕ ਠਾਕ ਹੋ? ਦੇਖਦੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਦਿਨ ਹੋ ਗਿਆ ਜੀ, ਕੀ ਦਿਨ ਹੈ ਅੱਜ? ਅੱਜ ਹੋ ਗਿਆ ਦਿਨ ਸ਼ੁੱਕਰਵਾਰ, ਦਿਨ ਭੁੱਲ ਜਾਂਦੀ ਹਾਂ। ਤੇ ਤਰੀਕ ਹੋ ਗਈ ਆ ਚੌਦਾਂ, ਹੈ ਨਾ। ਤੇ ਪਹਿਲਾਂ ਵੀ ਮੈਂ ਬਹੁਤ ਵਾਰੀ ਦੱਸ ਚੁੱਕੀ ਹਾਂ, ਮੇਰਾ ਨਾਂ ਕੁਲਵੀਰ ਆ ਜੀ। ਕਈਆਂ ਮੇਰੀਆਂ ਭੈਣਾਂ ਨੂੰ ਪਤਾ ਹੈ, ਕਈ ਮਤਲਬ ਜਿਹੜੇ ਸਬਸਕ੍ਰਾਈਬ ਵਿਊਅਰ ਆਪਣੇ ਨਵੇਂ ਆਉਂਦੇ, ਇਹਨਾਂ ਨੂੰ ਨਹੀਂ ਪਤਾ ਹੈਗਾ। ਤੇ ਮੇਰਾ ਨਾਮ ਕੁਲਵੀਰ ਆ ਜੀ, ਹੈ ਨਾ, ਕੁਲਵੀਰ ਕੌਰ ਬੋਪਰਾਏ। ਤੇ ਅੱਜ ਸਵੇਰ ਤੋਂ ਹੀ ਨਾ ਬਸ ਮੇਰੀ ਭੱਜ ਦੌੜ ਲੱਗੀ ਹੋਈ ਆ। ਤੇ ਅੱਜ ਮੈਂ ਚੁੱਲ੍ਹਾ ਬਾਲਿਆ ਆ। ਆ ਦੇਖੋ ਜੀ ਮਟਰਾਂ ਵਾਲੇ ਚੌਲ, ਤੇ ਕਿਆ ਬਾਤਾਂ ਤੇ ਕਿਆ ਸਮੈਲ ਆਉਣ ਡਈ ਇਹਨਾਂ ਦੀ। ਤੇ ਪਹਿਲਾਂ ਸਭ ਤੋਂ ਪਹਿਲਾਂ ਹਨੇਰੇ ਉੱਠ ਕੇ ਨਾ ਇੱਥੇ ਮੈਂ ਉੱਠ ਕੇ ਧਾਰ ਕੱਢੀ ਆ, ਮਤਲਬ ਕੰਮ ਕਾਰ ਕਈ ਕੀਤੇ ਘਰ ਦੇ। ਤੇ ਫਿਰ ਪਹਿਲਾਂ ਦੁੱਧ ਉਬਾਲਿਆ, ਫਿਰ ਮੈਂ ਦਾਲ ਬਣਾਈ, ਫਿਰ ਤੇ ਮਟਰ ਪਨੀਰ ਬਣਾਇਆ, ਤੇ ਫਿਰ ਅੱਜ ਚੌਲ ਬਣਾਏ ਆ ਆਲੂ ਮਟਰਾਂ ਵਾਲੇ। ਨਹੀਂ, ਆਲੂ ਤਾਂ ਨਹੀਂ ਪਾਏ, ਇਕੱਲੇ ਮਟਰ ਪਾਏ ਆ। ਤੇ ਜੋਤ ਮੇਰਾ ਕਹਿੰਦਾ ਸੀਗਾ ਮੰਮਾ ਮਟਰ ਆਲੂ ਪਾ ਲਓ, ਮੈਂ ਚਲੋ ਨਹੀਂ ਪਾਏ, ਮੈਨੂੰ ਕਾਹਲੀ ਸੀਗੀ। ਤੇ ਅੱਜ ਤੁਹਾਨੂੰ ਮਿਲਾਵਾਂਗੇ ਇੱਕ ਨਵੇਂ ਸਾਡੇ ਮਹਿਮਾਨ, ਯਾਨੀ ਨਵੇਂ ਜੀ ਨੇ ਸਾਡੇ ਘਰ ਆਉਣਾ ਆ, ਤੇ ਤੁਹਾਨੂੰ ਮਿਲਾਵਾਂਗੇ। ਉਹਨਾਂ ਲਈ ਰੋਟੀ ਪਾਣੀ ਮੈਂ ਤਿਆਰ ਕਰਕੇ ਰੱਖਣ ਲੱਗੀ ਆ। ਤੇ ਦਾਲ ਪਾਣੀ ਮੇਰਾ ਬਣ ਗਿਆ, ਤੇ ਬਾਕੀ ਰੋਟੀ ਆਪਾਂ ਉਸੇ ਟਾਈਮ ਲਾ ਲਾਂਗੇ, ਆਟਾ ਗੁੰਨ ਲਾਂਗੇ। ਤੇ ਫਿਰ ਚੁੱਲ੍ਹੇ 'ਤੇ ਹੈ ਨਾ, ਚੁੱਲ੍ਹੇ 'ਤੇ ਕੰਮ ਬਹੁਤ ਵਧੀਆ ਰਹਿੰਦਾ ਹੈ ਨਾ, ਤੇ ਨਾਲੇ ਗੈਸ ਬਚ ਜਾਂਦਾ, ਤੇ ਨਾਲੇ ਚੀਜ਼ਾਂ ਬਹੁਤ ਸਵਾਦ ਬਣ ਚੁੱਲ੍ਹੇ 'ਤੇ। ਤੁਹਾਨੂੰ ਪਤਾ ਹੀ ਵੀ ਚੁੱਲ੍ਹੇ ਦੀ ਚੀਜ਼ ਬਣੀ ਹੁੰਦੀ ਉਹਦਾ ਵੱਖਰਾ ਹੀ ਸਵਾਦ ਹੁੰਦਾ ਹੈ ਨਾ। ਤੇ ਚੌਲ ਆਪਣੇ ਬਣ ਕੇ ਹੋ ਗਏ ਤਿਆਰ, ਕਿਆ ਬਾਤਾਂ, ਸਮੈਲ ਬਹੁਤ ਸੋਹਣੀ ਆਉਣ ਡਈ, ਹੋਰ ਗੱਲਾਂ ਦੀ ਗੱਲਾਂ ਹੈ ਨਾ। ਤੇ ਬਹੁਤ ਸੋਹਣੇ ਭੈਣਾਂ ਦੇ ਕਮੈਂਟ, ਤੇ ਬਹੁਤ ਵਧੀਆ ਲੱਗਦਾ ਆ। ਇੰਨਾ ਤੁਸੀਂ ਪਿਆਰ ਕਰਦੇ ਹੋ, ਧੰਨਵਾਦ ਤੁਹਾਡਾ ਬਹੁਤ। ਤੇ ਸਾਡੇ ਸੰਧੂ ਸਾਹਿਬ ਭੈਣ ਜੀ ਹੈ ਨਾ, ਤੇ ਬਹੁਤ ਵਧੀਆ। ਹੋਰ ਹੋਰ ਮੇਰੀਆਂ ਜਿਨ੍ਹਾਂ ਭੈਣਾਂ ਨੇ ਚੈਨਲ ਸਟਾਰਟ ਕੀਤੇ ਆ, ਉਹ ਵੀ ਬਹੁਤ ਸੋਹਣੇ ਕਮੈਂਟ ਕਰਦੇ ਆ ਤੇ ਵਧੀਆ ਲੱਗਦਾ। ਬਸ ਇੱਦਾਂ ਹੀ ਆਪਣੀ ਸਾਥ ਤੇ ਸਪੋਰਟ ਬਣਾਈ ਰੱਖੋ ਹੈ ਨਾ। ਤੇ ਬਸ ਮੈਨੂੰ ਸੀਗਾ ਵੀ ਚੱਲ ਮੇਰਾ ਦਾਲ ਪਾਣੀ ਬਣਿਆ ਹੋਊਗਾ ਤੇ ਕੋਈ ਮੁਸ਼ਕਲ ਨਾ ਹੋਊ ਨਾ, ਤੇ ਰੋਟੀ ਪਾਣੀ ਪਕਾ ਕੇ ਅੱਗੇ ਹੈ ਨਾ, ਕਿ ਪਹਿਲੀ ਵਾਰੀ ਆਇਆ। ਤੇ ਚਲੋ ਹੁਣ ਤਾਂ ਚੌਲ ਬਣ ਹੀ ਗਏ, ਭਾਫ ਨਾ ਹੋ ਜਾਣੇ ਆ। ਤੇ ਮੇਰਾ ਖਿਆਲ ਤਕਰੀਬਨ ਸਾਢੇ ਕੁ ਨੌ ਦਾ ਟਾਈਮ ਹੋ ਗਿਆ ਤੇ ਮੈਂ ਹਨੇਰੇ ਦੀ ਲੱਗੀ ਹੋਈ ਆ। ਚਲੋ ਖੈਰ, ਹਿੰਮਤ ਮਾਰ ਕੇ ਸਾਰੇ ਕੰਮ ਹੁੰਦੇ ਆ ਨਾ, ਤੇ ਹਿੰਮਤ ਤੋਂ ਬਗੈਰ ਤਾਂ ਕੁਛ ਵੀ ਨਹੀਂ ਹੈਗਾ ਨਾ। ਤੇ ਆਹ ਦੇਖੋ ਕੜਾਈ, ਕੜਾਈ 'ਚ ਬਹੁਤ ਸੋਹਣੇ ਇਕੱਲੇ ਇਕੱਲੇ ਚੌਲ ਰਹਿੰਦੇ ਆ। ਲਓ ਜੀ, ਢਾਈ ਵਜੇ ਦਾ ਹੋ ਗਿਆ ਟਾਈਮ ਤੇ ਆਪਾਂ ਤੇ ਆਪ ਲੰਘਣਾ ਹੋਣਾ ਕੋਈ ਨਹੀਂ ਉਹਨੇ ਹਲਾ ਫੜ।
ਉਹ ਰਹਿਣ ਦੇ ਬੇਟੀ ਬੀਬੀ।
ਤੇ ਆਪਾਂ ਬਣਾ ਲਈ ਚਾਹ ਹੁਣ।
ਦੇਖੀ ਵੀ ਤਲੀ ਲੱਗੀ ਹੈ ਕੀ ਹੁੰਦਾ।
ਤੇ
ਇੱਧਰ ਰੱਖੋ।
ਅੜੀ ਅੜੀ ਕੇ ਹੋ ਗਏ, ਬਣਾ ਲਈ ਆਪਾਂ ਚਾਹ ਅੱਜ। ਤੇ ਹੜਨਾ ਗਈ ਅੱਜ, ਹੋ ਗਈ ਅੱਜ ਕਲੋਲ ਹਨਾ। ਤੇ ਆ ਦੇਖੋ ਜੀ ਹੁਣ।
ਅੱਜ ਨਾ ਆਪ ਜਿੰਦਾ ਕਹਿੰਦੇ ਫਸਟ ਅਪ੍ਰੈਲ ਤੇ ਐਪਲ ਫੂਲ ਬਣ ਜਾਂਦਾ ਆ, ਉਹ ਕੰਮ ਹੋਇਆ।
ਸਹੀ ਗੱਲ ਆ,
ਧਰੇ ਧਰਾਏ ਰਹਿ ਗਏ ਪਤੀਲੇ।
ਸਾਰਾ ਕੁਝ ਤਿਆਰੀ ਸੀਗੀ,
ਪੂਰੀ ਤਿਆਰੀ ਸੀ ਵੀ ਪ੍ਰਾਹੁਣੇ ਆਉਣੇ ਆ, ਪ੍ਰਾਹੁਣੇ ਖਰੇ ਕਿਹੜੀ ਖੁੱਡ 'ਚ ਵੜ ਗਏ। ਕਹਿੰਦਾ ਮਜ਼ਾਕ ਕਰ ਗਏ, ਕੋਈ ਗੱਲ ਨਹੀਂ,
ਅਡੀਕ ਅਡੀਕ ਕੇ ਅਸੀਂ ਬੁੱਢੇ ਹੋ ਗਏ ਉਹਨਾਂ ਨੂੰ।
ਕੋਈ ਨਹੀਂ। ਸਾਡੇ ਨਾਲ ਮਜ਼ਾਕ ਕੀਤਾ ਨਾ, ਅਸੀਂ ਵੀ ਕਿਸੇ ਦਾ ਮਜ਼ਾਕ ਹੁੰਦਾ ਕਰਨਾ। ਉਹਦੇ ਘਰ ਦੇ ਮੂੰਹ ਦੇ ਦੋ ਗੇੜੇ ਕੱਢਣੇ ਆ, ਅੱਗੇ ਨੂੰ ਤੇ ਪਿੱਛੇ ਨੂੰ, ਅੱਗੇ ਨੂੰ ਪਿੱਛੇ, ਫਿਰ ਆ ਜਾਣਾ।
ਸਹੀ ਗੱਲ ਆ, ਅਸੀਂ ਵੀ ਤੇ ਉਹਨਾਂ ਨਾਲ ਕਲੋਲ ਕਰਨੀ ਆ।
ਸਾਨੂੰ ਸਪੈਸ਼ਲ ਅੱਧਾ ਹੋਣਾ ਵੈਸੇ।
ਕੋਈ ਗੱਲ ਨਹੀਂ, ਕਰੋ ਗੱਲ।
ਸਾਨੂੰ ਸਪੈਸ਼ਲ ਫੋਨ ਕੀਤਾ ਸੀ ਕੱਲ੍ਹ ਉਹਨੇ ਰਾਤੀ ਵੀ ਤੇ ਕੱਲ੍ਹ ਸਵੇਰੇ ਵੀ ਅਸੀਂ ਆਉਣਾ ਕੱਲ੍ਹ ਨੂੰ ਤੁਹਾਡੇ ਨਾ।
ਆਉਣਾ ਆ, ਸਾਨੂੰ ਬੜਾ ਚਾਅ ਸਵੇਰ ਦੇ ਭੱਜੇ ਫਿਰਦੇ ਚਾਹ, ਰੋਟੀ ਵੀ ਹੁਣ ਖਾਧੀ ਦੁਪਹਿਰੇ
ਤੇ ਚਾਹ ਦੇ ਵਿੱਚ ਉਹ ਨਹਾਤੀ ਧੋਤੀ ਰਹਿ ਗਈ ਨਾ, ਕਹਿੰਦੇ ਪੂਛ ਤੇ ਮੱਖੀ ਬਹਿ ਗਈ, ਉਹ ਹਿਸਾਬ ਸਾਨਾ ਹੋਈ ਅੱਜ। ਚਲੋ ਕੋਈ ਨਹੀਂ, ਠੀਕ ਹੈ ਨਾ ਭਰਾਵੋ।
ਤੇ ਚਾਅ ਸਾਨੂੰ ਇੰਨਾ ਸੀਗਾ।
ਜਿਹਦਾ ਕੋਈ ਰਿਸ਼ਤਾ ਫੋਨ ਕਰਦਾ ਹੁੰਦਾ ਵੀ ਅਸੀਂ ਆਉਣਾ ਆਉਣਾ ਨਾ, ਉਹਦੇ ਆਉਣ ਦੀ ਉਡੀਕ ਨਾ ਕਰਿਆ ਕਰੋ, ਤੇ ਜਦੋਂ ਉਹ ਘਰ ਵੜਦਾ ਹੁੰਦਾ ਉਦੋਂ ਚਾਹ ਪਾਣੀ ਤਿਆਰ ਕਰਿਆ ਕਰੋ, ਰੋਟੀ ਪਾਣੀ।
ਸਹੀ ਗੱਲ ਆ,
ਉਹ ਤੋਂ ਪਹਿਲਾਂ ਪੱਕੇ ਬਣੇ ਬਣਾਏ ਪਕਵਾਨ ਪੱਕ ਜਾਂਦੇ ਆ।
ਰਹਿ ਜਾਂਦੇ ਉਦਾਂ ਹੀ ਨਾ ਉਹ ਸਾਡੇ ਨਾਲ ਅੱਜ। ਚਲੋ ਖੈਰ ਕੋਈ ਗੱਲ ਨਹੀਂ, ਫੇਰ ਕੀ ਆ।
ਤੇ ਚਲੋ ਖੈਰ ਕੋਈ ਨਹੀਂ, ਹੁਣ ਹੋਈ ਜਾਂਦਾ ਕਦੇ ਕਦੇ।
ਆਹੋ
ਆ ਵੀ ਸਕਦੇ ਜੇ ਟਾਈਮ ਪਿਆ ਹੀ ਬਹੁਤ ਹੈ ਜੇ ਵੜਦੇ ਹੁੰਦੇ ਉਦੋਂ ਤਿਆਰ ਕਰਿਆ ਕਰੋ ਸਮਾਨ, ਦੱਸ ਦਿਆ ਕਰੋ ਸਮਾਨ ਤਿਆਰ ਕਰਨ ਵਾਲਿਆਂ ਨੂੰ ਵੀ ਸਮਾਨ ਤਿਆਰ ਕਰੋ।
ਗਹਿਣਾ ਮੇਰੀ ਚਾਹ ਪੁਣ ਕੇ ਲਿਆਓ, ਚਾਹ ਪੀਣੀ ਮੈਂ ਹਜੇ।
ਆ ਚਾਹ ਵੀ ਸਵੇਰ ਦੀ ਹੁਣ ਪੀਣ ਲੱਗੇ ਆ ਪੰਜ ਅੱਠ ਦੇ ਵਿੱਚ ਹੀ।
ਸਹੀ ਗੱਲ, ਨਹੀਂ ਤੇ ਹੁਣ ਵਾਰੀ ਕਿੰਨੀ ਵਾਰੀ ਚਾਹ ਪੀ ਲਈਦੀ ਹੈ। ਸਾਨੂੰ ਬੜਾ ਚਾਅ, ਸਾਰੇ ਪਾਸੇ ਰੌਲੀ ਪਾਤੀ ਅੱਜ ਸਾਡੇ ਪ੍ਰਾਹੁਣੇ ਆਉਣੇ ਆ, ਸਪੈਸ਼ਲ ਆਉਣੇ ਆ।
ਮੈਂ ਗਲੇ ਨੀਵੀਂ ਕਰ ਦਿੱਤੀ, ਕਦੀ ਆਉਣ ਕਦੀ ਆਉਣ, ਗੇੜੇ ਮਾਰ ਮਾਰ ਕੇ।
ਸਹੀ ਗੱਲ ਆ।
ਹੂੰ। ਚਲੋ ਕੋਈ ਨਹੀਂ, ਹੁਣ ਆਉਣਗੇ ਕੋਕੋਨਟ ਮਿਲਕ ਨਾਲ ਚਾਹ ਪਿਲਾ ਦੇਣੀ ਆ।
ਤਿੰਨ ਵਜੇ ਦਾ ਟਾਈਮ ਤੇ ਸਾਡੇ
ਗੈਸਟ ਆਏ ਆ।
ਕਿੱਦਾਂ ਬੜੇ ਲੇਟ ਹੋ ਗਏ ਹੈਂ?
ਠੀਕ ਆ। ਮੈਂ ਪੁੱਤ ਮੈਂ ਠੀਕ ਨਹੀਂ ਸੀਗੀ।
ਅੱਛਾ, ਮੈਂ ਫੋਨ ਕਰਨ ਡਈ ਆ। ਕਿੱਦਾਂ ਭਰਾ?
ਮੈਂ ਠੀਕ ਨਹੀਂ ਸੀ ਆਪ, ਬੁਰਾ ਹਾਲ ਹੋ ਗਿਆ ਮੇਰਾ ਤਾਂ।
ਅੱਛਾ ਅੱਛਾ, ਠੀਕ ਹੈ ਠੀਕ ਆ, ਆ ਜਾਓ।
ਮੈਂ ਇੱਕ ਢਿੱਲੀ ਹੋਈ ਉਹੀ।
ਅੱਛਾ, ਦੱਸ ਦਿੰਦੇ ਸਾਨੂੰ ਫਿਰ, ਫੋਨ ਨੂੰ ਚੱਕਣ ਡੇ।
ਮੈਂ ਹੀ ਮੇਰਾ ਹੋ ਗਿਆ ਮੈਨੂੰ ਤਾਂ ਹੀ ਕਰਕੇ।
ਅੱਛਾ, ਮੈਂ ਕਿਹਾ ਹੱਦ ਹੋ ਗਈ ਵੀ ਇੰਨਾ ਟਾਈਮ ਹੋ ਗਿਆ ਵੀ ਆਏ ਨਹੀਂ ਹੈਗੇ।
ਹਾਂ, ਤਾਂ ਹੀ ਫਿਰ ਦਵਾਈ ਲਈ ਸ਼ਾਮ ਨੂੰ ਅੱਜ।
ਅੱਛਾ,
ਸ਼ਾਮੋਂ ਦਵਾਈ ਲਈ ਫਿਰ ਲੈ ਕੇ ਆਈ। ਮੈਂ ਕਿਹਾ ਬੁਰਾ ਹਾਲ ਹੋਇਆ ਮੇਰਾ ਤਾਂ ਬਹੁਤ
ਲੈ ਤਾਂ ਇਹ ਸਿਹਤ ਦਾ ਨਹੀਂ ਕੋਈ ਪਤਾ ਲੱਗਦਾ ਨਾ ਕਦੋਂ ਠੀਕ ਹੋਣਾ ਤੇ ਕਦੋਂ।
ਬਹੁਤ ਜ਼ਿਆਦਾ ਔਖਾ ਹੋਇਆ ਸੀ ਤਾਂ।
ਅੱਛਾ ਅੱਛਾ, ਮੈਂ ਕਿਹਾ ਹੱਦ ਹੋ ਗਈ ਵੀ ਅੱਜ ਤਿੰਨ ਵੱਜ ਗਏ ਆ ਵੀ।
ਟਾਈਮ ਲੱਗ ਗਿਆ।
ਅੱਛਾ,
ਹਾਂ।
ਚੱਲ ਚੱਲ।
ਨਹੀਂ ਮਰ ਜਾਈਏ, ਰੋਟੀ ਖਾਣੀ ਹੁਣ।
ਸਾਨੂੰ ਗਾਂਹ ਲੈ ਗਈ ਇਹ।
ਕਿੱਦਾਂ?
ਪਹਿਲਾਂ ਹੁਣ ਅਸੀਂ ਆਪਣੇ ਘਰੇ
ਇਹਨੂੰ ਪਿੰਡ ਦਾ ਚੇਤਾ ਭੁੱਲ ਗਿਆ ਇਹ।
ਆ ਜਾ, ਆ ਜਾਓ
ਤੇ ਨਾ ਪਤਾ।
ਕਿੱਦਾਂ
ਨਾ।
ਗਾਹਾਂ ਮੋੜ ਕੇ ਲੈ ਕੇ ਆਇਆ।
ਕਿੱਦਾਂ ਕਿੱਦਾਂ ਕਿੰਨਾ ਭੁੱਲ ਗਿਆ, ਭੁੱਲਦਾ ਪਿੰਡ ਦਾ।
ਹੈ।
ਚਾਰ ਪਿੰਡ ਦੇ ਚੱਕਰ ਲਵਾਏ ਆ।
ਉਹ ਜਾਣ ਦਿਆ ਕਰ ਜਾ।
ਬੱਲੇ ਬੱਲੇ,
ਉਹਦਾ ਕਿਹਾ ਆਪਾਂ ਲੇਟ ਹੋ ਗਏ ਆ।
ਨਹੀਂ ਨਹੀਂ, ਉਹ ਪੁੱਛ ਲਓ ਕਿੱਧਰੋਂ ਲੈ ਕੇ ਆਈ ਇਹ।
ਹੈ,
ਸਾਰਾ ਪਿੰਡ ਦਾ ਪਤਾ ਨਹੀਂ ਕਿਹੜੇ ਕਿਹੜੇ ਪਿੰਡ ਘੁਮਾਏ ਇਹਨੇ।
ਕਮਾਲ ਦੀ ਗੱਲ ਆ।
ਸੱਚੀ।
ਮੈਂ ਤੂੰ ਕੁਰਸੀ ਤੋਂ ਉੱਠੀ ਨਾ, ਉੱਠੀ ਨਾ ਕੁਰਸੀ ਤੋਂ ਤੂੰ।
ਇਹਨੂੰ ਕੀ ਹੋਇਆ? ਆ ਲੈ ਪ੍ਰਭ।
ਚਲੋ ਚੱਲ ਜਾਓ ਅੰਦਰ।
ਆ ਤੂੰ ਕੁਰਸੀ ਤੋਂ ਉੱਠੀ ਨਾ।
ਆਹੋ,
ਆਹੋ।
ਮੈਂ ਕਿਹਾ ਹੈ ਦੱਸ, ਹੱਦ ਹੋ ਗਈ। ਹਾਂਜੀ, ਭੈਣ ਹੁਣੀ ਆ ਗਏ, ਹੁਣ ਆਏ ਵੀ ਲੇਟ ਅੱਜ। ਤੇ ਚਲੋ ਖੈਰ, ਪਹਿਲਾਂ ਆਇਆਂ ਨੂੰ ਆਪਾਂ ਲੰਗਰ ਛਕਾਵਾਂਗੇ। ਲੰਗਰ ਤਿਆਰ ਆ, ਮਟਰ ਪਨੀਰ ਦੀ ਸਬਜ਼ੀ, ਦਾਲ, ਖੱਟਾ ਚੌਲ, ਸਲਾਦ ਹਨਾ। ਤੇ ਬਹੂ ਰਾਣੀ ਸਾਡੀ ਅੱਜ ਪਹਿਲੀ ਵਾਰੀ ਆਈ ਆ, ਤੇ ਚਲੋ ਮੈਂ ਕਿਹਾ ਇੰਨਾ ਕਰਨਾ ਬਣਦਾ ਹਨਾ, ਤੇ ਵਧੀਆ ਫੀਲ ਹੋਊਗਾ ਉਹਨੂੰ ਵੀ ਨਾ ਵੀ ਆਪਣੇ ਮਾਮੇ ਸਹੁਰਿਆਂ ਦੇ ਆਈ ਆ। ਤੇ ਸਾਨੂੰ ਵੀ ਵਧੀਆ ਲੱਗਾ ਹਨਾ ਵੀ ਸਾਡੇ ਘਰ ਨਵਾਂ ਜੀ ਆਇਆ। ਦੇਖੋ ਜੀ, ਇਹਨਾਂ ਰੌਣਕਾਂ ਆ ਤੇ ਪਿਆਰ ਕਰਾਂਗੇ ਤੇ ਰਿਸ਼ਤਾ ਨਿਭਦਾ, ਨਹੀਂ ਤੇ ਵਧੀਆ ਨਹੀਂ ਲੱਗਦਾ ਹੈਗਾ ਜੇ ਆਪਾਂ ਡਰਾਮੇ ਕਰਾਂਗੇ ਹੈ ਨਾ। ਦਿਲੋਂ ਪਿਆਰ ਕਰਿਆ ਕਰੋ ਰਿਸ਼ਤੇ ਜਦੋਂ ਆਪਾਂ ਰੱਖਣੇ ਹੁੰਦੇ ਆ ਨਾ, ਤੇ ਐਵੇਂ ਸ਼ੋਸ਼ੇ ਨਾ ਕਰਿਆ ਕਰੋ ਉੱਤੋਂ ਹੈ ਨਾ। ਕਈ ਕਰਦੇ ਆ, ਪਰ ਸਾਨੂੰ ਮੈਨੂੰ ਨਹੀਂ ਕਰਨੇ ਆਉਂਦੇ ਹੈਗੇ। ਆਪਾਂ ਦਿਲੋਂ ਕਰੀਦਾ ਬਸ, ਇਹੀ ਸਾਡੀ ਕਮਜ਼ੋਰੀ ਲਾ ਲਓ ਜਾਂ ਕਿੱਦਾਂ ਹੈ ਨਾ, ਵੀ ਅਸੀਂ ਤਾਂ ਆਪਣੇ ਵਰਗਾ ਅਗਲੇ ਨੂੰ ਸਮਝਦਾ ਵੀ ਸਾਡੇ ਵਰਗੇ ਸਾਰੇ ਆ, ਪਰ ਅਗਲਾ ਪਤਾ ਨਹੀਂ ਕਿੱਦਾਂ ਦਾ ਹੁੰਦਾ, ਮਨ 'ਚੋਂ ਕੀ ਹਿਸਾਬ ਕਿਤਾਬ ਹੁੰਦਾ ਅਗਲੇ ਦਾ ਨਾ, ਉਹ ਰੱਬ ਹੀ ਜਾਣਦਾ ਆ। ਪਰ ਮੇਰਾ ਦਿਲ ਹੈ ਨਹੀਂ ਇੱਦਾਂ ਦਾ, ਮੈਨੂੰ ਸਾਰੇ ਆਪਣੇ ਵਰਗੇ ਲੱਗਦੇ ਆ।
ਮੁਸ਼ਕਿਲ ਆ।
ਸ਼ਾਰਟਸ ਨਾ। ਠੀਕ ਹੈ, ਕਿੰਨਾ ਟਾਈਮ ਹੋ ਗਿਆ?
ਜੇ ਉਧਰ ਵੀ ਆਪਾਂ ਖਾਂਦੇ ਰਹਿਣਾ ਸੀ।
ਸਾਢੇ ਚਾਰ ਦਾ ਟਾਈਮ ਹੋ ਗਿਆ ਨਾ।
ਉਧਰ ਦੇ ਰਾਂ
ਹੁਣ ਲੇਟ ਆਏ ਤੇ ਇਹਨਾਂ ਨੂੰ ਲੇਟ ਭੇਜਣਾ ਆਪਾਂ ਹਨਾ।
ਰੱਖ ਦੇ ਇੱਥੇ।
ਰਾਤ ਹੀ ਰੱਖ ਲੈਣਾ, ਰਾਤ ਰਹਿ ਲਓ ਅੱਜ ਨਿਆਣੇ ਹਨਾ।
ਠੀਕ ਮਟਰ ਤੇ ਖਾ ਹੀ ਲੈਣੇ ਸੀ।
ਮੈਂ ਵੀ ਖਾ ਲੈਣੀ ਹੈ।
ਰਾਤ ਰਹਿਣਗੇ।
ਆਹੋ
ਨਹੀਂ ਨਹੀਂ, ਚੱਲ ਜਾਣਾ।
ਉਹ ਯਾਰ, ਆਏ ਤੇ ਟਾਈਮ ਚਲੇ ਗਿਆ, ਟਾਈਮ ਆ।
ਹਨਾ ਪ੍ਰਭ,
ਅੱਠ ਘੰਟੇ ਪੂਰੇ ਕਰੋ, ਅੱਠ ਘੰਟੇ,
ਚਾਹ ਦਾ ਹੋ ਗਿਆ ਟਾਈਮ। ਠੀਕ ਹੈ, ਠੀਕ ਹੈ।
ਅੱਠ ਘੰਟੇ ਪੂਰੇ ਕਰੋ, ਕੋਈ ਗੱਲ ਨਹੀਂ।
ਨਹੀਂ, ਅਸੀਂ ਰਾਤ ਹੀ ਰੱਖ ਲੈਣਾ ਇਹਨਾਂ ਨੂੰ ਅੱਜ, ਅਸੀਂ ਜਾਣ ਨਹੀਂ ਦੇਣਾ। ਮਸੀ ਤਾਂ ਆਏ ਆ, ਸਵੇਰ ਦੇ ਉਡੀਕਣ ਡੇ ਅਸੀਂ ਇਹਨਾਂ ਨੂੰ।
ਟਿਸ਼ੂ ਪੇਪਰ ਦਿਓ ਓਏ।
ਨਾ
ਰੱਖ ਦੇ, ਰੱਖ ਦੇ, ਰੱਖ ਦੇ।
ਦੁੱਧ ਲੈ ਕੇ ਆਵਾਂ ਪ੍ਰਭ?
ਨਹੀਂ ਨਹੀਂ ਮੰਮੀ, ਨਾ ਨਾ, ਮੈਂ ਮੈਂ ਨਹੀਂ।
ਲਿਆ ਦੋ ਦੁੱਧ, ਕੱਪ ਕਰ ਮੈਂ
ਕੋਈ ਟੈਨਸ਼ਨ ਨਹੀਂ, ਭਾਵੇਂ ਵੱਡਾ ਗਲਾਸ ਵੀ, ਛੋਟਾ ਗਲਾਸ ਵੀ।
ਖਾ ਲਓ ਮਟਰ।
ਲਿਆ ਕੇ ਦੇ, ਕੋਈ ਗੱਲ ਨਹੀਂ, ਪੀ ਲੈਣਾ ਆਪੀ ਇਹਨੇ।
ਪੈ ਜਾ, ਪੈ ਜਾ, ਪੈ ਜਾ।
ਨਹੀਂ, ਮੈਂ ਕੁਛ ਗੱਲ ਸੁਣ, ਕੁਛ ਲੈ ਜੀ ਪਾਵਾਂ, ਕੁਛ ਇੱਧਰ ਮਿੱਠਾ ਪਾ ਕੇ ਲੈ ਆਵਾਂ?
ਲਿਆ ਤੂੰ ਲੈ। ਨਾ, ਮੈਂ ਨਹੀਂ ਪੀਣਾ ਦੁੱਧ।
ਸੰਗਣਾ ਨੀਗਾ।
ਆ ਤੇ ਰੱਖ।
ਤੇ ਫੇਰ
ਮੈਂ ਜਗ੍ਹਾ ਹੈ ਨਹੀਂ ਦੁੱਧ ਵਾਲੀ।
ਤੇ ਰਹਿਣ ਦੇ ਫਿਰ, ਰਹਿਣ ਦੇ
ਰੋਟੀ ਨਾਲ ਰੱਜ ਹੋ ਗਿਆ।
ਰੋਟੀ ਨਾਲ ਰੋਟੀ।
ਅੱਧਾ ਕੱਪ, ਅੱਧਾ ਕੱਪ ਲੈ ਆਉਣੀ ਆ।
ਨਾ ਨਾ, ਰਹਿਣ ਦੇ।
ਤੇ ਰਹਿਣ ਦੇ, ਨਹੀਂ ਤੇ ਕੋਈ ਧੱਕਾ ਨੂੰ ਕਰਨਾ ਪਤਾ ਕੀ ਔਖਾ ਕੰਮ ਹੁੰਦਾ ਮੁੜ ਕੇ।
ਠੰਡਾ ਪੀ ਲੈਣੀ।
ਠੰਡਾ ਲੈ ਆਵਾਂ? ਚੱਲ ਠੀਕ ਆ, ਆਪ ਹਾਦ ਹੋਈ ਨਾ ਗੱਲ।
ਕੁਛ ਤਾਂ ਪੀ, ਜੇ ਚਾਹ ਨਹੀਂ ਪੀਣੀ ਹੈਗੀ ਤੇ ਠੰਡਾ ਪੀ ਲਾ ਫੇਰ, ਹਨਾ? ਪ੍ਰਾਹੁਣੇ ਆਇਆਂ ਦੀ ਸੇਵਾ ਕਰ ਲਈਏ। ਠੀਕ ਹੈ, ਚਾਹ ਵੈਸੇ ਬਹੁਤੀ ਪੀਣੀ ਵੀ ਨਹੀਂ ਚਾਹੀਦੀ ਹੈਗੀ, ਕੋਈ ਸਿਹਤ ਲਈ ਚੰਗੀ ਨਹੀਂ ਹੁੰਦੀ ਚਾਹ ਨਾ। ਤੇ ਪ੍ਰਭ ਸਾਡੀ ਨੇ ਪੀਣਾ ਠੰਡਾ ਹੁਣ, ਉਹਦੇ ਲਈ ਮੈਂ ਚੱਲੀ ਆ ਫੈਂਟਾ ਲੈ ਕੇ।
ਹੁਣ ਨਾ ਬਣਾਈ ਕਲਿੱਪ ਬਹੁਤ ਆ।
ਓਕੇ। ਹਾਂਜੀ, ਦੇਖੋ ਜੀ, ਬਹੂ ਰਾਣੀ ਲਈ ਮੈਂ ਸੂਟ ਲੈ ਕੇ ਆਈ ਸੀਗੀ ਤੇ ਕਿੰਨਾ ਸੋਹਣਾ ਤੇ ਕਿੰਨਾ ਵਧੀਆ ਡਿਜ਼ਾਈਨ ਇਹਦਾ, ਤੇ ਆ ਬੈਕ ਸਾਈਡ ਆ ਤੇ ਸੂਟ ਹੈਗਾ ਪਾਉਣ ਵਾਲਾ ਤੇ ਆਰੀ ਦੀ ਮੈਨੂੰ ਲੱਗਦਾ ਕਢਾਈ ਆ ਉੱਪਰ ਇਹਦੇ। ਕਲਰ ਵੀ ਬਹੁਤ ਸੋਹਣਾ ਆ ਤੇ ਲਾਈਨਿੰਗ ਲਾ ਕੇ ਸੂਟ ਬਹੁਤ ਸੋਹਣਾ ਬਣਨਾ ਆ। ਉੱਪਰ ਰੱਖਾਂਗੇ ਪਿਆਰ ਨਾਲ ਕਮੀਜ਼ ਦਾ ਟੋਟਾ ਤੇ ਵਾਹਿਗੁਰੂ ਤੰਦਰੁਸਤੀਆਂ ਦੇਵੇ ਹੈ ਨਾ ਪਾਉਣ ਵਾਲਿਆਂ ਨੂੰ ਔਰ ਦੇਣ ਵਾਲਿਆਂ ਨੂੰ ਸੂਟ ਹੈ ਨਾ। ਤੇ ਬਸ ਇੱਦਾਂ ਹੀ ਰੌਣਕਾਂ ਲੱਗੀਆਂ ਰਹਿਣ ਤੇ ਚਲੋ ਠੀਕ ਹੈ।
ਨੰਗਾ ਚੌਕ ਤੋਂ ਸਿੱਧਾ ਹੀ ਸੀ ਵਿੱਚ ਦੀ ਹੋ ਜੀ ਨਾ।
ਲੋ ਜੀ, ਪ੍ਰਾਹੁਣੇ ਹੁਣ ਘੁੰਮ ਫਿਰ ਕੇ ਆ ਗਏ ਆ।
ਕਿੱਥੋਂ
ਆ ਜਾ ਕੁੱਟੀ ਤੂੰ ਵੀ ਪ੍ਰਭ,
ਇੱਧਰ ਆ ਜਾ, ਕਿੱਥੋਂ ਦੀ?
ਸਾਂਦਰੇ ਵਿੱਚ ਦੀ ਉਹ ਵੀ ਵਧੀਆ
ਲੈ ਲਾ ਚੁੰਨੀ।
ਨੰਗਾ ਚੌਕ ਤੋਂ ਇਦਾਂ ਮੁੜਦੀ ਸਾਡੇ ਪਿੰਡ ਨੂੰ,
ਕਟਿਆਣੇ।
ਤੇ ਬਸ ਇੱਦਾਂ ਹੀ ਅੰਦਰ ਹਨੇਰਾ ਹੀ ਹੋ ਗਿਆ ਤੇ
ਮੋਰੇ ਚੱਕੋ ਵਾਲਾ ਰੋਡ ਨਿਕਲ ਜਾਂਦਾ ਹੈ,
ਆ ਚੱਕਰ ਮੋਰੇ ਕੋੜਾ ਘਰ ਬਣੋ ਕੋਈ।
ਹੁਣ ਬਸ ਤਿਆਰੀ ਜਾਣ ਦੀ, ਚੱਲੇ ਆ ਹੁਣ।
ਉੱਥੋਂ ਸਿੱਧਾ ਹੀ ਪਿੰਡ ਨੂੰ ਆ ਸਾਡਾ, ਉੱਥੋਂ ਤਾਂ ਬਹੁਤ ਲੱਗ ਗਿਆ।
ਭੈਣ ਸਾਡੀ ਨੂੰ ਨਾ ਚਾਅ ਸੀਗਾ ਵੀ ਉਹ ਖੁਸ਼ੀ 'ਚ ਬਿਮਾਰ ਹੋ ਗਈ। ਸਹੀ ਗੱਲ ਆ। ਚਲੋ ਖੈਰ, ਅੱਗੇ ਦੁੱਖ ਦਾ ਨਹੀਂ ਪਤਾ ਹੁੰਦਾ ਕਿਹੜੇ ਵੇਲੇ ਆ ਜਾਣਾ ਨਾ।
ਤੇਰਾ ਫੋਨ ਤਾਂ ਨਹੀਂ ਆਇਆ? ਤੇਰਾ ਕਿੱਥੇ ਆ?
ਤੇ ਮੇਰਾ ਖਿਆਲ ਕਿੰਨਾ
ਤੇਰਾ
ਆਪਣਾ ਫੋਨ ਚੈੱਕ ਕਰ ਲਓ।
ਟਾਈਮ ਹੋ ਗਿਆ, ਛੇ ਵੱਜ ਗਏ ਆ ਤੇ ਹਨੇਰਾ।
ਇਹਦਾ ਵੀ ਲੱਗੀ ਹਨੇਰਾ ਨਾ ਕਰੀਏ,
ਮੇਰੇ ਬੂਹਾ ਮੈਂ ਖੁੱਲਾ ਹੀ ਛੱਡੀ ਜਾਂਦਾ। ਲੈ।
ਅੱਛਾ
ਗੱਲ ਸੁਣ, ਹਨੇਰਾ ਨਾ ਕਰੀਏ ਤੋਰੀਏ ਹੁਣ।
ਨਹੀਂ, ਭਾਜੀ ਹੁਣੀ ਬਾਹਰ ਹੀ ਆ, ਕੋਈ ਫੋਟੋ ਖਿੱਚਦੇ ਆ। ਹੁਣ ਹਨੇਰਾ, ਹੁਣ ਫੋਟੋ ਫੋਟੋ ਆਉਣੀ ਨਹੀਂ ਕੋਈ ਵਧੀਆ ਜੀ।
ਹੁਣ ਸਾਡੀਆਂ ਫੋਟੋ ਉੱਦਾਂ ਹੀ ਆਉਣੀਆਂ,
ਕੋਈ ਚੱਲਣਾ ਚੱਲੇ।
ਅਸੀਂ ਉਹਦੇ ਰੰਗ ਦੇ ਕਾਲੇ।
ਸਾਡੀਆਂ ਫੋਟੋ ਉੱਦਾਂ ਨਹੀਂ ਆਉਣੀਆਂ, ਇਹ ਰਹਿਣ ਦੇ ਹੁਣ।
ਚਲੋ ਚਲੀਏ, ਉੱਠੋ, ਹਨੇਰਾ ਹੋ ਗਿਆ ਜੀ।
ਆਹੋ ਚੱਲ ਤੇ
ਸਹੀ ਗੱਲ ਆ।
ਆ ਜਾ, ਹਨੇਰਾ ਹੁੰਦਾ, ਚਲੋ ਤੁਰੋ, ਉੱਠੋ।
ਚੱਲ
ਚਲੋ
ਰੁਕ ਜਾਓ, ਚੱਲ
ਨਹੀਂ ਨਹੀਂ, ਉੱਠ ਜਾ ਭਾਬੀ, ਉੱਠ ਜਾ।
ਉੱਠੇ ਹੀ ਆਪਾਂ।
ਨਾ ਤਾਂ ਗਰੀਬਾਂ ਦਾ ਬੰਦਾ ਸਰਦਾ ਜੋ ਕੁਛ ਹੈਗਾ ਆ।
ਆਹੋ, ਦਿਓ ਪੈਸੇ ਦਿਓ।
ਨਹੀਂ, ਇਹ ਸੂਟ ਸਾਟ ਰਹਿਣ ਦੀ,
ਰਮਨ ਹੈ
ਨਹੀਂ ਨਹੀਂ ਭਾਈ,
ਸੂਟ ਰਹਿਣ ਦੇ, ਸੂਟ
ਸਵਿਚ ਲੈ ਕੇ ਆਏ ਮਾੜਾ
ਇਸ ਇਹ ਮਾੜਾ ਮੋਟਾ
ਰਹਿਣ ਦੇ ਬਾਬਾ।
ਜੋ ਕੁਛ ਹੈਗਾ ਹੈ ਮਾੜਾ ਮੋਟਾ।
ਆ।
ਇਹ ਕੀ ਸੂਟ ਹੀ ਸੂਟ ਤੂੰ ਰਹਿਣ ਦੇ।
ਚੁੱਪ ਕਰ ਜਾ। ਆਹੋ, ਤੇਰੀ ਜ਼ਿਆਦੀ ਨਹੀਂ, ਸਾਡੀ ਵੀ ਆ।
ਆ ਜਾ। ਲੈ ਤੂੰ ਮੈਨੂੰ ਕੁਛ ਕਹਿੰਦੀ ਨਹੀਂ ਤੈਨੂੰ।
ਆ ਲੈ ਵੀ ਰਮਨ,
ਆ ਲਾਗੇ ਕੈਮਰਾ ਲਿਆ, ਆ ਦੇਖ, ਇੱਧਰ ਆ ਤੂੰ ਵੀ ਰਮਨ, ਤੂੰ ਵੀ ਮੁੰਡਿਆ ਲੱਗ ਗਿਆ ਆ।
ਲੈ ਆ ਜਾ। ਮੈਂ
ਚੱਕ ਚੱਕ ਕੇ ਫੋਟੋ ਲਾਵਾਂਗੇ ਤੁਹਾਡੀਆਂ।
ਤੂੰ ਪੈਸੇ ਰਹਿਣ ਦੇ ਫੇ।
ਉਹ ਤੇ ਖੁੱਲ੍ਹਾ ਕਿੱਥੋਂ ਇਹ ਪਤਾ ਪਤਾ ਇਹਦਾ।
ਖੋਲਦਾ ਕਿੱਥੋਂ? ਉਹਦੇ ਉੱਤੇ ਰੱਖ ਦੋ।
ਆ ਬਸ ਆ ਲੋ,
ਆ ਸਾਡੀ ਧੀ ਰਾਣੀ ਪ੍ਰਭ, ਇੱਕ ਸਾਡੀ ਹੋਰ ਆ ਤੇ ਉਹ ਅੱਜ ਆਈ ਨਹੀਂ।
ਇਹ
ਕਿੱਦਾਂ?
ਵਿੱਚ ਪਰੇ ਰਹਿ
ਚਲੋ ਲੈ ਉਹ ਫੜ ਲਾਗਾ,
ਹਾਂ, ਪਾ ਦੇ, ਫੜ ਲਓ ਸਗਨ ਆ
ਰਹਿ
ਉਹ ਫੜ ਲਾ।
ਪੁੱਤ, ਮਸੀ ਮਿਲਦਾ ਸਗਨ।
ਚੱਲ ਲੈ ਮਾਮੀ, ਚਲੋ ਆਪ ਹੁਣ ਤਾਂ ਬਾਹਰ ਬਣਾ ਲਈਆਂ ਜਾਂ ਇੱਥੇ ਬਣਾਉਣੀ ਕੋਈ ਸਕਦਾ।
ਆਹੋ ਆਹੋ, ਚਲੋ ਬਣਾਉਂਦੀ ਹੁਣ ਜਾਊਂਗੀ, ਹੁਣ ਹਨੇਰਾ ਇੱਥੇ ਵਧੀਆ ਆਉਂਦੀ ਆ, ਹਨੇਰਾ ਬਾਹਰ।
ਫੋਟੋ ਦੇਖੋ ਗਾਂ ਦੇ ਗਾਂ ਗਾਂ ਨੂੰ ਦੇਖੋ। ਆਹੋ
ਹੂੰ
ਚੰਗਾ।
ਅੱਛਾ ਨਾਲੇ ਦੁੱਧ ਦੀ ਬੋਤਲ ਚੱਕ ਕੇ ਲਿਆ ਜਾ।
ਮੈਂ ਅੱਗੇ ਕਹਿਣ ਲੱਗੀ, ਮੈਂ ਕਿਹਾ ਦੁੱਧ ਦੇ ਮੈਨੂੰ।
ਮੈਡਮ, ਮੈਨੂੰ ਤੇਰੇ ਦਿਲਾਂ ਦੇ ਪਹਿਲਾਂ ਹੀ ਜਾਣਦੀ ਆ ਮੈਂ, ਉਹ ਪਈ ਆ।
ਤੇਰੇ ਕੋਈ ਮੰਗਣਾ ਹੁਣ ਕਿ ਤੂੰ ਮੈਂ ਆਪਣੀ ਭਰਜਾਈ ਤੋਂ ਮੰਗਣਾ।
ਲੈ ਮੇਰੀ ਜਾਨ ਹੈ ਤੂੰ ਤਾਂ।
ਹਾਂ, ਮੈਂ ਆਪਣੀ ਭਰਜਾਈ ਤੋਂ ਮੰਗਣਾ, ਹੋਰ ਕਿੱਥੋਂ ਮੰਗਣਾ?
ਮੈਂ ਚੋ ਕੇ ਪਹਿਲੇ ਬੋਤਲ ਚ ਪਾਤਾ ਸੀਗਾ।
ਚੰਗਾ ਕੀਤਾ, ਹੁਣ ਤੁਸੀਂ ਆ ਜਾਓ ਪਿੰਡ ਨੂੰ।
ਤੇ ਗੱਲ ਸੁਣ, ਮੇਰਾ ਡੱਬਾ ਤੂੰ ਕਦੋਂ ਰੱਖਿਆ?
ਹਾਏ, ਮੈਂ ਚੇਤਾ ਭੁੱਲ ਗਿਆ।
ਡੱਬਾ ਦੇਣਾ ਤੁਹਾਡਾ, ਡੱਬਾ ਜਾਣਾ।
ਮੇਰੀ ਗੱਲ ਨਾਲ ਲੱਡੂ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਲੱਡੂ ਵੀ ਉਹਦੇ ਹੈਗੇ, ਮੈਂ ਲੱਡੂ ਲੈ ਕੇ ਆਉਣਾ ਕਿਉਂਕਿ ਮੈਂ ਸਿਹਤ ਨਹੀਂ ਠੀਕ
ਆ ਦੇਖੋ, ਮੇਰੀ ਭੈਣ ਨੇ ਡੱਬਾ ਰੱਖ ਲਿਆ ਮੇਰਾ। ਕੋਈ ਮੈਨੂੰ ਪਤਾ ਨਹੀਂ ਸਿਹਤ ਠੀਕ
ਚੱਲ ਤੂੰ
ਹੈਗੀ।
ਨਹੀਂ ਵੀ, ਕੋਈ ਗੱਲ ਨਹੀਂ, ਫੇਰ
ਰਹਿਣ ਚੱਲ
ਮੈਂ ਤਾਂ
ਕੀ ਹੋਇਆ।
ਲੱਡੂ ਲੱਡੂ ਖਾ ਕੇ ਖਾ ਖਾ
ਟੈਨਸ਼ਨ ਦੇ ਵਿੱਚ ਹੀ ਆਈ ਹਾਂ ਇੱਥੇ। ਮੈਂ
ਕੋਈ ਗੱਲ ਨਹੀਂ, ਫੇਰ ਕੀ ਹੋਇਆ।
ਵੀ ਨਹੀਂ।
ਉਦੋਂ ਕਿਹਾ ਸੀਗਾ ਵੀ ਮੈਂ ਤਾਂ ਕਰਕੇ ਮੈਂ ਕਿਹਾ ਉਹਨੂੰ।
ਭਰਾ ਤੇਰਾ ਆਊਗਾ ਉਧਰ, ਥੋੜਾ ਕੰਮ ਆ ਤੇ ਫੇਰ ਆਪ ਹੀ ਲੈ ਆਓ ਜਾਂ ਉਹੀ ਆਵਾਂਗੇ।
ਹਾਂ, ਨਹੀਂ, ਆਉਂਗੀ, ਜ਼ਰੂਰ ਆਉਂਗੀ। ਮੈਂ ਆਉਂਗੀ, ਮੈਂ ਐਤਵਾਰ ਦੀ ਛੁੱਟੀ ਹੋਣੀ ਨਿਆਣਿਆਂ ਨੂੰ,
ਮੈਂ ਦੱਸਣ ਡਈ ਆ, ਫੇਰ ਕੀ ਹੋਇਆ।
ਫਿਰ ਹੁਣ ਰਾਤ ਰਹੋ, ਰਾਤ ਨੂੰ ਟਾਈਮ ਕੱਢ ਕੇ ਆਇਓ, ਪਰ ਦਿਨੇ ਕੋਈ
ਫਿਰ ਮੈਂ ਜ਼ਰੂਰ ਆਉਂਗੀ ਐਤਵਾਰ। ਨਹੀਂ, ਮੈਂ ਆਉਂਗੀ, ਆਉਣਾ, ਰਾਤ ਰਵਾਂਗੇ।
ਨਾ
ਮਜ਼ਾ ਨਹੀਂ ਹੈਗਾ।
ਹਾਂ, ਮੇਰਾ ਵੀ
ਚਲੋ, ਅੱਜ ਤਾਂ ਮੇਰੀ ਪ੍ਰੋਬਲਮ ਸੀਗੀ ਨਾ, ਤਾਂ ਲੇਟ ਹੋ ਗਏ ਹਨਾ।
ਹਾਂ, ਤਾਂ ਕਰਕੇ ਆਹੋ।
ਹਾਂ, ਤਾਂ ਚੱਲ ਆ ਜਾਓ ਫੇਰ, ਆ ਜਾਓ ਆ ਜਾਓ।
ਪੈਣਾ ਲੱਗੀਆਂ ਦੇ ਕਾਲੂ।
ਨਾਲੇ ਲਿਆ ਬੋਤਲ ਚੱਕ ਕੇ ਦੁੱਧ ਵਾਲੀ ਲਿਆ।
ਆਇਆ, ਚੱਲੀਏ।
ਆ ਜਾਓ ਆ ਜਾਓ। ਹੈਗਾ ਤਾਂ ਹਨੇਰਾ ਹੀ ਆ। ਨੇਰੇ ਚ ਵੀਡੀਓ। ਆ ਜਾਓ ਆ ਜਾਓ। ਆ ਜਾਓ ਨਾਲੇ ਲੈ।
ਫਿਰ ਕੀ ਖਾਣ ਦੀ ਉੱਪਰ ਹੋ ਜਾਂਦੀ ਆ। ਆਇਓ
ਇਹ ਵੀ ਕੌਣਗੇ?
ਆਇਓ, ਕੀ ਕਰੀ ਜਾਂਦੀ ਆ?
ਆ ਜਾ ਉਹ ਤੂੰ ਮਗਰ ਮਗਰ ਆ ਆ ਜਾਓ ਸਾਰੇ।
ਬਸ ਤੁਸੀਂ ਜਾ ਫੇਰ ਆਊਂ।
ਚੱਲ ਯਾਰ, ਲੈ ਵੀ ਖਾਓ।
ਬਾਲ ਕਰ ਮਾਮਾ, ਲਾਈਟ ਰੰਮ ਕਰਨੀ ਜਿਹੜੀ ਬਾਲ ਵਾਲ ਕੇ।
ਉਹਨੇ ਕਿ ਮੇਰਾ ਹੱਥ ਚੱਕੀ ਜਾਂਦੇ ਕਰੇ
ਅੰਦਰ ਬਕਰੋ।
ਪੱਪਾ ਤੂੰ ਚਾਚਾ
ਆ ਜਾ ਦੇਬੋ।
ਇਹ ਸਟੂਡੀਓ ਪਊ ਆਪਣਾ
ਆ ਵੀ ਨਾਲ ਆਉਣੀ ਸਾਡੇ, ਆ ਵੀ ਨਾਲ ਹੀ ਆਉਣੀ ਸਾਡੇ ਨਿੱਕੀ।
ਹੈ,
ਇਹ ਸਟੂਡੀਓ ਖੋਲੂਗਾ।
ਠੀਕ ਹੈ, ਰਵਾਂਗੇ, ਰਾਤ ਰਵਾਂਗੇ।
ਉਹ ਨਿੱਕੀ ਵੀ ਆ ਗਈ ਤੇਰੇ ਮੈਂ ਨਿੱਕੀ ਨੂੰ ਦੇ ਮੋਬਾਈਲ।
ਉਹਦਾ ਮੁੰਡਾ ਦੇਖਣਾ ਮੁੰਡਾ ਨਹੀਂ ਉਹਦਾ ਦੇਖਿਆ।
ਬਾਹਰ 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 ਨਿਕਲਦਾ ਆ।
ਚੱਲ ਫਿਰ।
ਰੋਲ ਪਾਇਆ ਤੂੰ ਪਤਾ ਨਹੀਂ ਹੋਇਆ।
ਮੈਂ ਕਿਹਾ ਅਜੇ ਛੋਟਾ ਆ, ਫੇਰ ਆਵਾਂਗੇ।
ਏ
ਹਾਂ, ਤਾਂ ਮੈਂ ਸੁੱਤੀ।
ਪਤਾ ਤਾਂ ਉਹ ਬਜਾਦਾ ਨੂੰ ਬਜਾਦੀ ਆ।
ਬਾਬਾ ਪਹਿਲਾਂ ਵੀ ਪਤਾ ਪਹਿਲਾਂ ਵੀ ਆਵਾਂਗੇ।
ਆ ਚੱਲ ਕੋਈ ਨਹੀਂ,
ਹੂੰ
ਅੱਗੋਂ ਲਿਆ ਮੋੜ ਕੇ
ਗੱਡੀ ਮੋੜ ਕੇ ਲੈ ਆਓ।
ਹੇ
ਇੱਥੋਂ ਨਾ
ਉਹਨੇ ਬੰਦ ਨਾ
ਉਹ ਲੈਟ ਜਗਾ ਕੇ ਬਾਬੇ ਯਾਰ ਕੋਈ ਜੁੱਤੀ ਜਗਾ ਕੇ ਬਾਬੇ।
ਦੁੱਖ ਗੱਡੀ ਕਹਾਂ ਤੋਂ ਮੋੜ ਲਿਆ?
ਨਹੀਂ, ਰਹਿਣ ਦੇ, ਨਾ ਜਾਈ।
ਗੱਗੂ, ਗੱਡੀ ਵਾਲੇ ਮੋੜ ਕੇ ਲਿਆਉਣਾ ਰੁਕ।
ਚਲੋ ਨਾ ਜਾਇਓ।
ਹਾਂ, ਜੰਮੀ ਗਿਆ ਭਰਾਵਾ, ਲੈ ਕੇ ਜਾਈ।
ਚਲੋ ਵਧੀਆ ਵਧੀਆ ਲੱਗਾ ਸੀ ਆਏ ਤਾਂ।
ਉਹ ਕਿੱਥੇ ਰਹਿ ਗਈ? ਅੱਛਾ,
ਪ੍ਰੀਤੀ ਅੱਬਾ ਲੈਟਰ ਦੇ ਬਾਬੇ ਦੀ
ਨਹੀਂ, ਮੈਂ ਅੰਦਰ ਨਹੀਂ ਆਣਾ।
ਖਾਦਾ ਨੀ ਤੂੰ?
ਹੂੰ।
ਲੈ ਬਾਬਾ ਜੀ, ਲੈਟਰ ਜਗਾ ਬਾਬੇ ਦੀ ਮੜੀ ਅੱਗੋਂ ਤੇ ਨਾਲ ਲੱਗਾ ਮੀਟਰ ਪਾਸੇ।
ਨਹੀਂ, ਇਹਨਾਂ ਨੂੰ ਚਾਅ ਬੜਾ ਆ। ਆ ਦੇਖੋ,
ਤੂੰ ਐਨ ਹੋ ਜਾ ਤੂੰ।
ਇੱਕ ਤੇ ਵਜੇ ਬੈਠ
ਮੈਂ ਮਾਰਨਾ ਘੁਮਾ ਕੇ ਹੁਣ ਪਾਸੇ ਜੇ ਕਿਤੇ।
ਕੀ ਫੋਨ?
ਹਲੇ ਪਰੇ
ਬਲਰ ਕਾਹਤੋਂ ਆ ਗਈ ਸਾਹਮਣੇ? ਹਾਂ, ਹੁਣ ਠੀਕ ਹੋ ਗਿਆ।
ਤੂੰ ਪਿੱਛੇ ਰਹਿ ਗਈ।
ਲੜਾਈ ਮੇਰੇ
ਹਾਂ ਹਾਂ, ਇੱਥੇ ਨਹੀਂ।
ਅੱਛਾ,
ਭਾਈ ਮੇਰੇ ਲੈਟ ਨਹੀਂ ਲੱਭਣੀ ਹੈਗੀ।
ਅੰਦਰ ਆ ਲੱਗਾ ਅੰਦਰ ਗਿਆ।
ਫੇਰ ਤੂੰ ਪੱਟ ਦਿੰਦਾ
ਸੋਚਦਾ ਅੰਦਰ ਆ।
ਸ਼ੀਸ਼ਾ ਖੋਲ ਲਈ ਨਾ ਮਾੜਾ ਜਿਹਾ।
ਨਾਲੇ।
ਹਾਂ, ਪਤਾ ਨਾ ਭਾਈ, ਬਹੁਤੀ ਖਿਆਲ ਰੱਖੀ ਬੱਚੇ ਨੂੰ।
ਭਾਈ ਕਿੱਥੇ ਚਲ ਗਿਆ?
ਉਹ ਅੰਦਰ ਲਾਈਟਾਂ ਚੁਗਣ ਗਏ ਆ।
ਹਾਂ, ਇੱਥੇ ਇੱਥੇ ਇੱਥੇ
ਆਪਾਂ ਹੀ ਬੋਰਡ ਨਾਲ ਹੀ ਆ ਬੋਰਡ ਚ।
ਲਿਆ ਪਾਣੀ, ਪਾਣੀ।
ਤੇ ਇਦਾਂ ਇਹਨੇ ਤੂੰ ਵੀ ਨੀ ਜਾਣਾ ਉੱਪਰ ਨਾ, ਨਹੀਂ ਤਾਂ ਇਹ ਅੰਦਰ ਹੀ ਲਾਈਟ ਬਾਲ ਦਿੰਦੇ।
ਨਹੀਂ ਨਹੀਂ,
ਕੋਟੀ ਵੀ ਨਹੀਂ ਭਾਈ, ਠੰਡ ਲੱਗਦੀ ਹੈ ਨਾ।
ਜਲ ਪਈ।
ਉਧਰ ਦਾ ਹੋਊਗਾ ਤੁਸੀਂ ਮੈਂ ਫਿਰ ਇੱਥੇ ਨਾਲ ਆਏ।
ਦੂਜਾ ਸੂਟ ਲਾਈਨਿੰਗ ਵਾਲਾ ਹਾਂ।
ਆਹੋ, ਤੁਸੀਂ ਨਾਲ
ਉਹ ਉੱਪਰ ਜਾ, ਉਹ ਉੱਤੋਂ ਜਗਦੀਆਂ ਫਿਰ।
ਅੰਦਰੋਂ।
ਉਹ ਅੰਦਰੋਂ ਜਗਦੀਆਂ।
ਭਾਈ ਉੱਪਰ ਜਾਣਾ ਪੈਣਾ ਵਾ।
ਆਇਓ ਤੁਸੀਂ, ਕੋਈ ਨਹੀਂ। ਦਰਵਾਜ਼ਾ
ਜਾ ਜਾ ਉੱਪਰ ਕੋਈ ਨੀ।
ਆ ਜੀ ਪ੍ਰੀਤ ਨੂੰ ਤੂੰ ਵੀ।
ਅੰਦਰੋਂ।
ਰਹਿਣ।
ਫੇਰ ਆ ਜੀ।
ਹੋਲੀ ਆ ਚੰਗਾ।
ਹੈਂ, ਚੰਗਾ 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 ਜੀ।
ਧਿਆਨ ਨਾਲ ਲੋਨ।
ਚੰਗਾ, ਜਾ ਚੱਲ ਜਾ ਭੈਣੇ, ਘਰ ਤੇਰੇ ਬੂਹਾ ਖੁੱਲ੍ਹਾ ਹੀ ਆ।
ਉਹ ਚੰਗਾ।
ਚੰਗਾ ਪੁੱਤ, ਆ ਜੀ।
ਹਾਂਜੀ ਹਾਂਜੀ ਹਾਂਜੀ।
ਅੱਛਾ, ਹਾਂ।
ਆਉਂਗੇ ਆਉਂਗੇ।
ਕੀ ਕੱਲ ਨੂੰ ਜਾਣਾ?
ਏਦਾਂ ਆ ਜਾਇਆ ਕਰੋ ਤੇ ਜਦੋਂ ਫੋਨ ਬੰਦ ਕਰਨਾ, ਚੱਕ ਲਿਆ ਕਰੋ ਫੋਨ, ਫੋਨ ਚੱਕ।
ਉਹ ਨਾਲ ਹੀ ਪਈ ਆ।
ਚਾਚਾ ਪਰੇ ਹੋ, ਵਿੱਚ ਵੱਜੀ ਫਿਰਦਾ ਮੈਂ।
ਜਿੱਦਾਂ ਕੱਲ ਨੂੰ ਆਉਂਗਾ।
ਜਲ ਤੰਦਰੁਸਤ ਹੋ।
ਚੰਗਾ ਭਰਾਵਾ।
ਚੰਗਾ ਚੰਗਾ।
ਕਾਲੂ ਬਾਏ ਕਰ ਦਿਓ ਕਾਲੂ, ਓ ਕਾਲੂ ਬਾਏ ਕਰ ਦੇ, ਬਾਏ ਕਰ ਦੇ।
ਇਹ ਹੋਇਆ ਤੁਸੀਂ ਆਏ ਤਾਂ ਤੁਹਾਡਾ ਧੰਨਵਾਦ ਬਹੁਤ।
ਠੀਕ ਹੈ, ਚੰਗਾ ਭਾਬੀ।
ਕਾਲੂ।
ਕੱਲ ਬਾਏ ਕਰ ਦੇ।
ਚੰਗਾ ਬਾਏ ਕਾਲੂ, ਬਾਏ।
ਚੰਗਾ।
ਚੱਲ ਜਾ, ਸਾਨੂੰ ਤੇਰੇ ਬੂਹੇ
ਤੂੰ ਵੀ ਕਰਦੇ ਛੁੱਟ ਬਾਏ, ਛੁੱਟ ਕਿਉਂ ਕਰਦੇ?
ਚੰਗਾ।
ਉਹ ਖਾਰ ਗੰਦ ਲੱਗੀ ਹੋਈ ਆ।
ਤੈਨੂੰ ਦੁਕਾਨ ਤੇ ਆਉਣੀ ਨਹੀਂ। ਅੱਛਾ ਅੱਛਾ,
ਜਾ ਜਾ
ਠੀਕ ਹੈ।
ਗੰਡਾ ਲੈ ਕੇ ਕਰੋ ਇੱਕ।
ਉਹ ਭੱਜ ਜਾ ਭੱਜ ਕਰ ਆ ਜਾ।
ਜਾ ਗੱਲ ਜਾ।
ਉਹ ਤੂੰ ਉਹਨੂੰ ਰਹਿਣੇ ਕੋਈ ਜਾ
ਉਹ ਚਾਚਾ ਯਾਰ ਜਾ ਤੂੰ।
ਉਹ ਨਹੀਂ, ਸਾਨੂੰ ਸਾਨੂੰ ਪਤਾ ਨਹੀਂ, ਫਿਰ ਠੀਕ ਆ, ਠੀਕ ਆ।
ਉਹ ਮੈਂ ਗੰਡਾ ਕਰਨਾ
ਗੰਡਾ ਕੀ ਕਰਨਾ ਇਹਨਾਂ?
ਉਹ ਹੋਊਗਾ ਹਿਸਾਬ ਕਿਤਾਬ ਯਾਰ।
ਹੈ ਅੰਮਾ।
ਨਹੀਂ, ਉਹ ਦੁੱਧ ਫੜਿਆ ਫਿਰ।
ਹਾਂਜੀ, ਚਲ ਗਏ ਭੈਣ ਹੁਣੀ ਤੇ ਬਹੁਤ ਵਧੀਆ ਲੱਗਾ ਤੇ ਬਹੁਤ ਸੋਹਣਾ ਲੱਗਾ ਆਏ ਨਾ, ਖੁਸ਼ੀ ਹੋਈ। ਤੇ ਦੇਖੋ, ਖੁਸ਼ੀ ਕਰਿਆ ਕਰੋ ਭੈਣ ਭਰਾਵਾਂ ਦੇ ਆਉਣ ਦੀ, ਹਨਾ, ਤੇ ਖਿੜੇ ਮੱਥੇ ਮਿਲਿਆ ਕਰੋ। ਤੇ ਇੱਥੇ ਘੜੀ ਪਲ ਦਾ ਕੋਈ ਇਤਬਾਰ ਨਹੀਂ ਹੈਗਾ ਨਾ, ਤੇ ਉਸ ਪਰਮਾਤਮਾ ਦੇ ਰੰਗ ਆ। ਤੇ ਇਹ ਵੀ ਗੱਲ ਹੁੰਦੀ ਆ ਵੀ ਸਿਆਣਿਆਂ ਦੀ ਗੱਲ ਮੈਨੂੰ ਬਹੁਤ ਵਧੀਆ ਲੱਗਦੀ ਆ, ਕਹਿੰਦੇ ਵੀ ਜਿਸ ਘਰ ਵਿੱਚ ਨਾ ਜਿਹਦਾ ਜ਼ਿਆਦਾ ਆਵਾਜਾਈ ਹੁੰਦੀ ਆ, ਪੈਰਾਂ ਨਾਲ ਮਿੱਟੀ ਹੁੰਦੀ ਇਸ ਘਰ ਵਿੱਚ, ਉਹ ਘਰ ਬਹੁਤ ਕਰਮਾਂ ਵਾਲਾ ਹੁੰਦਾ ਆ, ਹੈ ਨਾ। ਕਿਹਾ ਨਾ ਕਰੋ ਵੀ ਸਾਡੀ ਸਾਨੂੰ ਖੇਚਲ ਪੈਂਦੀ, ਸਾਡੀ ਆਵਾਜਾਈ ਜਾਂ ਕਿੱਦਾਂ ਵੀ ਹੈਗਾ ਨਾ। ਅਤੇ ਬਸ ਵਸਦੇ ਘਰਾਂ ਵਿੱਚ ਇੱਦਾਂ ਹੀ ਆਵਾਜਾਈ ਹੋਵੇ ਤਾਂ ਵਧੀਆ ਲੱਗਦਾ ਹੈ ਨਾ, ਅਤੇ ਮਾਹੌਲ ਖੁਸ਼ੀ ਵਾਲਾ ਰਹਿੰਦਾ ਆ। ਅਤੇ ਸੋ ਇਹ ਗੱਲ ਆ। ਬਾਕੀ ਦਾਲ ਪਾਣੀ ਮੇਰਾ ਬਣਿਆ ਹੋਇਆ, ਬਸ ਰੋਟੀ ਹੁਣ ਪਕਾਉਣੀ ਆ ਅਤੇ ਦੁੱਧ ਗਰਮ ਕਰਨਾ ਆ, ਅਤੇ ਸਾਰਾ ਕੁਛ ਬਣਿਆ ਪਿਆ ਦਾਲ ਪਾਣੀ। ਅਤੇ ਅਤੇ ਮੇਰੀਆਂ ਭੈਣਾਂ YouTube fan ਵੀ ਜ਼ਰੂਰ ਕਮੈਂਟ ਕਰਕੇ ਦੱਸਿਓ ਅਤੇ ਅੱਜ ਦਾ ਬਲੌਗ ਤੁਹਾਨੂੰ ਕਿਵੇਂ ਦਾ ਲੱਗਾ।